ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਦੋ ਵਹਿੜਾਂ ਸੇਲ ਆ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਕਰਦੇ ਹਾਂ ਜੀ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਗੁਰਮੀਤ ਸਿੰਘ ਜੀ।
ਪਿੰਡ?
ਬੁੱਟਰ ਕਲਾਂ ਜੀ।
ਜ਼ਿਲ੍ਹਾ?
ਮੋਗਾ ਜੀ।
ਠੀਕ ਹੈ ਜੀ। ਹਾਂਜੀ ਵੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਹਾਂਜੀ, ਇਹ ਬੈਠ ਜੀ ਬਸ ਦੋ ਤਾਂ ਦਾ ਰਹਿੰਦੇ ਆ ਜੀ ਸੂਣ ਚ।
ਠੀਕ ਹੈ ਜੀ।
ਹਾਂਜੀ, ਪਹਿਲੇ ਸੂਏ ਸੂਣਾ ਨਹੀਂ।
ਠੀਕ ਹੈ ਜੀ, ਤੇ ਰੇਟ ਭਰਾ ਦਾ?
ਹਾਂਜੀ, ਰੇਟ ਵੀਰੇ ਇਹਦਾ ਫੋਨ ਤੇ ਕਰਾਂਗੇ।
ਰੇਟ ਫੋਨ ਤੇ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਜ਼ਿਮੀਂਦਾਰ ਭਰਾ ਆਪਣਾ। ਠੀਕ ਹੈ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਲੇਵਾ ਲੂਵਾ ਸੁੱਖ ਨਾਲ ਕਰਮਾਂ ਵਾਲੀ ਦਾ ਸੋਹਣਾ ਜੀ, ਪਹਿਲਣ ਸੂਣਾ। ਲਓ ਜੀ, ਪਹਿਲਾਂ ਬੰਨੀ ਮੈਂ ਤੁਹਾਡੇ ਸਾਹਮਣੇ। ਠੀਕ ਹੈ ਜੀ, ਪਹਿਲਣ। ਲਓ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਦੂਜੇ ਸੂਏ ਸੂਣੀ ਹੈ ਵੀਰੇ।
ਹਾਂਜੀ।
ਇਹ ਚ ਦਸ ਬਾਰਾਂ ਦਿਨ ਹਜੇ ਬਾਕੀ ਆ।
ਦਸ ਬਾਰਾਂ ਦਿਨ ਬਾਕੀ ਆ। ਤੇ ਰੇਟ ਭਰਾ ਜਾਇਜ਼ ਇਹਦਾ?
ਹਾਂਜੀ, ਰੇਟ ਬਾਈ ਇਹਦਾ ਬਿਆਲੀ ਹਜ਼ਾਰ ਰੁਪਏ।
ਬਿਆਲੀ ਹਜ਼ਾਰ।
ਹਾਂਜੀ,
ਲਓ ਭਰਾ, ਚੈੱਕ ਕਰ ਸਕਦੇ ਹੋ। ਤੋਰਾ ਤਾਰਾ। ਠੀਕ, ਲਓ ਜੀ।
ਪੂਰੀ ਠੰਡੀ ਸੀਲ ਆ ਵੀਰੇ, ਜਿਵੇਂ ਮਰਜ਼ੀ ਹੱਥ ਫਰੀ ਹੈਗੇ।
ਠੀਕ ਹੈ ਜੀ, ਠੀਕ ਹੈ। ਲਓ, ਠੀਕ ਹੈ। ਕੱਦ ਬੈਠ ਸੁੱਖਣਾ ਕਰਮਾਂ ਵਾਲੀ ਦਾ ਸੋਹਣਾ। ਲਓ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ, ਬਾਈ ਕੋਲ ਦੋ ਵੈੜਾਂ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.